ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਚੋਬਰਾਂ ਦੇ? Kabutar ਕਵਾਤਰ ਸਾਰੇ ਬਾਈਆਂ ਦੇ ਠੀਕ ਠਾਕ ਹੋਣਗੇ, ਘਰ ਪਰਿਵਾਰ ਸੈੱਟ ਹੋਣਗੇ। ਤੇ ਲਓ ਜੀ, ਆਜੋ ਅੱਜ ਦਾ ਨਵਾਂ ਵਲੌਗ ਕਰਤੀ ਸਟਾਰਟਿੰਗ। ਪਹਿਲਾਂ ਚਾਬੀ ਖੋਲ ਲਈਏ ਕੁੱਡੇ ਦੀ, ਦੂਜੇ ਤਾਲੇ ਨਾਲ ਲੱਗੀ ਵੀ ਸੀ। ਠੀਕ ਹੈ ਜੀ, ਤੇ ਵਲੌਗ ਦੀ ਕਰਤੀ ਹੈ ਸਟਾਰਟਿੰਗ ਆਪਾਂ। ਅੱਜ ਆਉਣਾ ਕਿਸੇ ਨੇ ਨਹੀਂ ਆਉਣਾ, ਵੈਸੇ ਤਾਂ ਅਮਰਪਾਲ ਨੇ ਕਿਉਂ ਨਹੀਂ ਆਉਣਾ, ਅੱਜ ਕੁੱਕੜ ਲੈਣਾ ਆਪਾਂ, ਇੱਕ ਕੁੱਕੜ ਦੇਤਾ ਜੀ। ਠੀਕ ਹੈ ਚੋਬਰੋ, ਤੇ ਮੈਂ ਕਿਹਾ ਚੱਲ ਕਬੂਤਰਾਂ ਦਾ ਖੁੱਡਾ ਖੁੱਡਾ ਵੀ ਖੋਲ ਦਈਏ, ਨਾਲੇ ਕਬੂਤਰਾਂ ਦੇ ਸ਼ੌਂਕੀ ਆ, ਨਾਲੇ ਇੱਧਰ ਵੀ ਆ ਜਾਣਗੇ। ਠੀਕ ਹੈ ਜੀ, ਕਬੂਤਰਾਂ ਤੇ ਨਿਗਾਹ ਹੀ ਮਾਰ ਜਾਣਗੇ। ਤੇ ਬਾਕੀ ਜੀ ਕਰਦੇ ਆ ਕੋਈ ਅੱਜ ਨਵੀਂ ਤਾਜੀ। ਅੱਜ ਫਿਰ ਨਹੀਂ ਦਿਨ ਲੱਗਿਆ, ਨਹੀਂ ਤਾਂ Kabutar ਕਵਾਤਰ ਉਡਾਉਣੇ ਸੀ ਅੱਜ ਬੱਚੇ। ਠੀਕ ਹੈ ਜੀ, ਇੱਕ ਮਿੰਟ ਗੇਟ ਖੋਲ ਲਈਏ ਹੁਣ, ਕੱਢ ਆਵਾਜ਼ ਹੀ ਨਹੀਂ ਆਉਂਦੀ ਬਾਹਲੀ ਗੇਟ ਦੀ ਹਨਾ। ਤੇ ਲਓ ਜੀ, ਕਿਆ ਬਾਤ ਹੈ, ਬੈਠੇ ਆ ਚੋਬਰ। ਤੇ ਆ ਚੱਕ ਲਈਏ ਡੱਬਾ ਡੁੱਬਾ ਜਿਹਾ, ਸਾਈਡ ਤੇ ਰੱਖ ਦਈਏ ਇੱਕ। ਤੇ ਤੂੰ ਰਤਿਆ ਇੱਥੇ ਕਿਵੇਂ ਬੈਠਾ ਹੈ ਬਾਈ? ਤੇ ਅਮਰਪਾਲ ਹੁਣੀ ਤਾਂ ਗਏ ਕੁੱਕੜ ਲੈ ਕੇ ਆਪਣਾ, ਮਤਲਬ ਸੇਲ ਕਰਤਾ, ਕੁੱਕੜ ਲੈ ਕੇ ਗਏ, ਅਗਲਿਆਂ ਦਾ ਕੁੱਕੜ ਹੋ ਗਿਆ ਜੀ। ਤੇ ਬਾਕੀ ਜੀ ਹੁਣ ਪਾਣੀ ਪਿਆਈ ਜਾਂਦੇ ਆ, ਤੇ ਉਧਰ ਗਾਂ ਨੂੰ ਇੱਕ ਬਾਲਟੀ ਪਿਆਤੀ ਤੇ ਇੱਕ ਰਹਿ ਗਈ। ਤੇ ਮੈਂ ਚੱਲ ਅੱਜ ਆਹੀ ਬਲੌਗ 'ਚ ਵਿਖਾ ਦਈਏ, ਕਿਉਂਕਿ ਬੱਚੇ ਬੁੱਚੇ ਤਾਂ ਅੱਜ ਬਾਹਰ ਕੱਢ ਨਹੀਂ ਸਕਦੇ। ਠੀਕ ਹੈ ਚੋਬਰੋ, ਕਿਉਂਕਿ ਮੌਸਮ ਖਰਾਬ ਆ ਤਾਂ ਕਰਕੇ। ਠੀਕ ਹੈ ਜੀ, ਤੇ ਬਾਕੀ ਬਸ ਆਹੀ ਕੰਮ ਕਰਨ ਵਾਲੇ ਰਹਿ ਗਏ। ਮੈਂ ਪਾਣੀ ਪੂਣੀ ਪਿਆ ਦਿੰਨੇ ਆ, ਉਹ ਬਲੌਗ 'ਚ ਵਿਖਾ ਦਈਏ, ਥੋੜਾ ਮੋਟਾ ਬਲੌਗ ਨੂੰ ਖਿੱਚ ਲਈਏ। ਹਾਂਜੀ ਬਾਈ, ਤੇ ਹੁਣ ਹੋ ਚੁੱਕੀ ਆ ਸ਼ਾਮ, ਤੇ ਹੁਣ ਆਏ ਸੀ ਅਮਰਪਾਲ ਹੁਣੀ ਹੋਰੇ ਅੰਦਰ ਬੈਠੇ ਆ। ਕਿਵੇਂ ਚੁੱਪਰੋ ਹੈਂ? ਕੋਈ ਨਾ, ਕਿਵੇਂ ਆ?
ਵਧੀਆ ਵਧੀਆ ਚੋਬਰੋ।
ਕਿਵੇਂ ਬਾਈ?
ਵਧੀਆ ਵਧੀਆ।
ਬਾਈ ਦੇ ਨਾਲ ਆਇਆ ਹੋਇਆ। ਤੇ ਹੁਣ ਵਿਖਾਉਣੇ Kabutar ਬਾਈ ਹੋਰਾਂ ਨੂੰ। ਗੇਟ ਖੋਲਦੀ ਹੈ, ਜੈਡ ਸਿਕਿਉਰਿਟੀ ਲਾਈ ਆ, ਕੋਈ ਕੱਢ ਕੇ ਨਾ ਲੈ ਜੀ। ਓਏ ਹੁਣ ਬੱਚੇ ਉਡਾਉਣ ਲੱਗੇ ਆ, ਚੋਬਰ ਹੁਣੀ ਵਿਖਾ ਦੇ ਕਿਹੜੇ ਕਿਹੜੇ ਉਡਾਉਣੇ ਆ। ਆਹ ਨਵਾਂ ਬੱਚਾ ਉਡਾਉਣ ਲੱਗੇ ਆ ਜੀ, ਪਹਿਲਾਂ ਨਹੀਂ ਉਡਾਇਆ। ਠੀਕ ਹੈ ਜੀ, ਆ ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਚਿੱਟੀ ਅੱਖ ਵਾਲਾ ਤੇ ਸ਼ਾਹ ਅੱਖਾਂ ਡਾ ਦੇ ਛੱਡ ਦੇ। ਹੈਂ ਲਓ ਜੀ, ਬੱਚਾ ਛੱਡਣ ਲੱਗੇ ਆ। ਕੋਲੀ ਮੋਹ ਬੜਾ ਕਰਦਾ ਚੰਦਰਾ, ਤਾਂ ਕਰਕੇ ਕਹਿੰਦਾ ਮੈਂ ਨਾ ਹੀ ਛਤਰੀ ਦੇਣੀ।
ਕੀ ਛੱਡਣੀ ਤੇਰੇ ਬੱਚੇ ਤਾਂ।
ਓਏ ਉੱਥੇ ਪਾਉਣਾ ਛਤਰੀ ਤੇ।
ਬੱਚੇ ਬਈ ਬੰਦਿਆਂ ਦੇ ਆ ਗਏ ਪਹਿਲਾਂ।
ਲਓ ਜੀ, ਆ ਉਹ ਉੱਚੀ ਆ ਛਤਰੀ, ਮੇਰੇ ਖਿਆਲ ਤਾਂ ਨਹੀਂ ਪੈਂਦਾ।
ਨਹੀਂ ਨਹੀਂ,
ਆ ਹੁਣ ਆਪੇ ਜਾ ਵੜੂਗਾ ਇੱਕ।
ਬੰਦਾ ਨਹੀਂ ਆਂਦਾ ਬਾਹਲਾ।
ਨਹੀਂ ਨਹੀਂ, ਥੋੜਾ ਹੀ ਉੱਡਦਾ। ਲਓ ਜੀ, ਬੱਚਾ ਦੂਜਾ ਵੀ ਬਹਿ ਗਿਆ ਤੇ ਇਹ ਉੱਡੂਗਾ। ਨਹੀਂ ਨਹੀਂ, ਇਹ ਚਵਾਰੇ ਤੇ ਬੈਠੂ। ਹਾਂ ਓ ਯਾਰ, ਇਹਨੂੰ ਹਿਸਾਬ ਨਹੀਂ ਆਇਆ। ਖੜਾ। ਲੋ ਜੀ, ਨਵਾਂ ਬੱਚਾ ਉਡਾਰੀ ਪਾ ਗਿਆ ਤੇ ਇਹਨੇ ਛਤਰੀ ਤੇ ਹੀ ਆ ਜਾਣਾ ਬਸ। ਆ ਗਿਆ, ਆ ਗਿਆ।
ਦੇਖਣਾ ਰਤੂ ਜਮਾਂ ਮੈਨੂੰ।
ਓਏ ਉੱਡੇ ਨਹੀਂ ਕਰੇ, ਬਾਹਰ ਨਹੀਂ ਕੱਢਿਆ ਅੱਜ ਤਾਂ, ਬਾਹਰ ਕੱਢਿਆ।
ਅੱਧਾ ਕੱਲ ਕੱਢਿਆ ਸੀ, ਬਸ ਅੱਜ ਕੱਢਿਆ। ਹਨਾ ਬਹਿ ਗਿਆ ਉਹ ਫਿਰ।
ਮੇਰੀ ਵੀਡੀਓ ਨਾ।
ਛਤਰੀ ਨਾਲ ਵਿਖਾਉਂਦਾ ਨਾ, ਉਹਨਾਂ ਨਾਲ ਜਾਣਾ ਸੀ।
ਦੋ ਆ ਰਹੇ ਜੀ ਬਸ। ਇਹ ਤਾਂ ਤੁਹਾਨੂੰ ਪਤਾ ਉੱਡਦੇ ਆ। ਉਹ ਨਵਾਂ ਹੀ ਕੱਢਿਆ ਸੀ, ਕੱਲ ਕੱਢਿਆ ਸੀ ਇੱਕ ਵਾਰੀ ਮੈਂ ਤੇ ਅੱਜ ਕੱਢਿਆ। ਬੱਚੇ ਬਿਠਾਈ ਜਾਂਦੇ ਆ, ਉਹੀ ਡਾ ਬੈਠੇ ਗਲਤੀ ਜੀ। ਸ਼ਾਮ ਹੋ ਚੁੱਕੀ ਸੀ ਤੇ ਹੁਣ ਲਾ ਦਈਏ। ਤੜਕੇ ਦੇ ਉੱਡੇ ਆ 7 ਵਜੇ ਤੇ, ਧੁੰਦ ਜੀ ਛੱਡਤੇ ਸੀਗੇ ਰਾਤ ਮੈਂ।
ਇੱਧਰ ਧਿਆਨ ਕਰੋ ਜੀ, ਸਾਡਾ ਕੈਮਰਾਮੈਨ ਉਹ ਜਿਹਾ ਕਬੂਤਰਾਂ ਵੱਲੋਂ ਵਿਖਾ ਦੇ ਤਾਂ ਮੂੰਹ ਮਾਰ ਕੇ, ਇੱਕ ਡਰ ਵੀ ਲੱਗਦਾ ਲਾਹਣੂ ਨਾ ਅੱਜ। ਤੇ ਬੱਚੇ ਬੁੱਚੇ ਲਾ ਲਈਏ ਜੀ, ਫਿਰ ਕਰਦੇ ਆ। ਹਾਂਜੀ ਬਈ, ਤੇ ਹੁਣ ਬੱਚੇ ਅੰਦਰ ਕਰਨ ਲੱਗੇ ਆ, ਆ ਗਏ ਛਤਰੀਆਂ ਤੇ। ਠੀਕ ਹੈ ਜੀ, ਸਿੱਧੇ ਅੰਦਰ। ਅੱਜ ਤਾਂ ਛਤਰੀ ਤੇ ਆ ਗਏ, ਅੱਜ ਭਾਗਾਂ ਵਾਲਾ ਦਿਨ ਸੀ ਨਾ, ਤਾਂ ਹੀ ਅੱਜ ਧੁੱਪ ਨਿਕਲ ਆਈ, ਮੀਂਹ ਮੂੰਹ ਪੈ ਕੇ ਹਟਿਆ ਸੀ ਕੋਈ, ਤਾਂ ਇਹਨਾਂ ਕਰਕੇ ਪੈ ਕੇ ਹਟਿਆ। ਠੀਕ ਹੈ ਜੀ। ਲਓ ਜੀ, ਚੋਬਰ ਹੋਣੀ ਚੱਲੇ ਆ। ਮੱਛਰ ਗਿਆ ਚੋਬਰ, ਮੱਛਰ ਗਿਆ ਚੋਬਰ, ਮੱਛਰ ਗਿਆ ਜੀ, ਇੱਥੋਂ ਪਤਾ ਲੱਗ ਗਿਆ ਜੀ। ਲਓ ਜੀ, ਤੇ ਕੁੱਕੜਾ ਫਿਰਦੇ, ਤੁਹਾਨੂੰ ਦੱਸੀਏ ਇੱਕ ਗੱਲ ਆ, ਕੁੱਕੜ ਲੈ ਗਿਆ ਸੀ ਅਮਰਪਾਲ, ਉਹ ਜਿਹੜਾ Kabootar ਕੁੱਕੜ ਸੱਚ, ਤੇ ਬਾਈ ਉਹਨੂੰ ਕੁੱਕੜਾਂ ਨਾਲ ਬਣੀ ਨਹੀਂ, ਉਹਨਾਂ ਦੇ ਵੀ ਸਾਰੇ ਕੁੱਕੜ ਨਿਕਲੇ ਆਏ, ਉਹਨੂੰ ਪਤਾ ਨਹੀਂ ਲੱਗਿਆ ਤੇ ਉਹ ਫਿਰ ਲੜ ਪਏ ਆਪਸ ਵਿੱਚ ਕੁੱਕੜ ਕੁੱਕੜ, ਤੇ ਇੱਕ ਦੂਜੇ ਦੀ ਨੇਰੀ ਬਣਾਤੀ। ਠੀਕ ਹੈ ਜੀ। ਤੇ ਬਾਕੀ ਜੀ ਹੁਣ ਉਹਨੇ ਪੁੱਠਾ ਛੱਡ ਗਿਆ, ਕਹਿੰਦਾ ਵੀ ਲੜਦੇ ਆ, ਐ ਨਾ ਕੋਈ ਚੜ੍ਹਾਈ ਕਰ ਜੇ ਜਾਂ ਤੇਰੇ ਵਾਲਾ ਚੜ੍ਹਾਈ ਕਰ ਜੇ ਜਾਂ ਉਹ ਕੋਈ ਚੜ੍ਹਾਈ ਕਰ ਜਾਣ, ਤੇ ਤਾਂ ਕਰਕੇ ਬਈ ਪੁੱਠਾ ਦੇ ਗਿਆ। ਮੈਂ ਚਲੋ ਕੋਈ ਚੱਕਰ ਨਹੀਂ। ਠੀਕ ਹੈ ਜੀ। ਤੇ ਆਪਾਂ ਵੈਸੇ ਸੇਲ ਕਰਨੇ ਆ, ਤੇ ਨੇੜੇ ਤੇੜੇ ਦੇ ਬਾਈ ਨੇ, ਆਪਣੇ ਪਿੰਡ ਦੇ ਨੇ ਜਾਂ ਸਾਈਡ ਵਾਲੇ ਬਾਈ ਨੇ ਕਿਸੇ ਨੇ ਲੈਣੇ ਹੋਣ ਤਾਂ 800 ਦੇ ਹਿਸਾਬ ਨਾਲ ਦੇਵਾਂਗੇ ਬਈ। ਠੀਕ ਹੈ ਜੀ। ਆਹ ਦੋ ਕੁੱਕੜ ਆ ਤੇ ਉਹ ਕਾਲੀ ਕੁਕੜੀ ਆ। ਠੀਕ ਆ ਬਈ, 800 ਦੇ ਹਿਸਾਬ ਨਾਲ ਦੇਣੇ ਆ। ਜੇ ਕਿਸੇ ਬਾਈ ਨੇ ਲੈਣੇ ਹੋਣ ਤਾਂ ਕਮੈਂਟ ਕਰ ਦਿਓ। ਆਪਣੇ ਨੇੜੇ ਨੇੜੇ ਆ ਪਿੰਡ ਦੇ ਵਾਲਿਆਂ ਨੇ, ਨੇੜੇ ਨੇੜੇ ਪਿੰਡ ਵਾਲਿਆਂ ਨੇ। ਠੀਕ ਆ ਬਈ। ਲਓ ਜੀ, ਆਹ ਕੁਕੜੀ ਆਂਡੇ ਵੀ ਦਿੰਦੀ ਆ, ਉਹ ਦੋ ਕੁੱਕੜ। ਹਾਂਜੀ ਬਾਈ, ਤੇ ਹੁਣ ਹੋ ਗਈ ਸ਼ਾਮ, ਤੇ ਆਪਣੇ ਫੋਨ ਦਾ ਨੈਟ ਮੁੱਕ ਗਿਆ ਸੀਗਾ ਤੇ ਰਾਤ ਵੀਡੀਓ ਚਲਾਉਣੀ ਬੰਦ ਭੁੱਲ ਗਿਆ ਸੀ ਮੈਂ। ਠੀਕ ਆ ਜੀ। ਤੇ ਤੀਆਂ ਦਾ ਰੀਚਾਰਜ ਕਰਾ ਕੇ ਆਉਣੇ ਆ ਪਿੰਡੋਂ, ਤੇ ਫਿਰ ਆਣ ਕੇ ਵਲੌਗ ਅਪਲੋਡ ਕਰਾਂਗੇ। ਠੀਕ ਆ ਜੀ। ਤੇ ਮੋਟਰਸਾਈਕਲ ਤੇ ਜਾਈ ਜਾਂਦੇ ਪਿੰਡ ਨੂੰ। ਠੰਡ ਬਹੁਤ ਆ ਜੀ, ਵੇਖੋ ਇੰਨੀ ਠੰਡ 'ਚ ਚੋਬਰ ਤੁਹਾਡੇ ਵਾਸਤੇ। ਮੈਂ ਚੱਲ ਚੋਬਰਾਂ ਨੂੰ ਆਪਣਾ ਵਲੌਗ ਵੇਖਣ ਨੂੰ ਮਿਲ ਜੂਗਾ ਵੀ ਇੰਨੀ ਠੰਡ 'ਚ ਜਾਂਦੇ ਆ ਵਲੌਗ ਅਪਲੋਡ ਕਰਨ ਨੂੰ। ਤੇ ਤੁਸੀਂ ਬਾਈ ਬਣ ਕੇ ਸਬਸਕ੍ਰਾਈਬ ਵੀ ਕਰ ਦਿਓ, ਨਿੱਕਾ ਜਿਹਾ ਕੰਮ ਆ ਯਾਰ, ਇੰਨਾ ਤਾਂ ਕਰ ਦਿਓ ਬਾਈ ਬਣ ਕੇ। ਠੀਕ ਆ ਜੀ। ਬਾਕੀ ਚੱਲਦੇ ਆ ਪਿੰਡ ਨੂੰ। ਵਾਪਸ ਆ ਚੁੱਕੇ ਸੀ ਆਪਾਂ, ਤੇ ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ ਤੇ ਪਾਣੀ ਸਾਫ਼ ਕਰਕੇ ਰੱਖਤਾ ਮੈਂ। ਦਾਣੇ ਪਹਿਲਾਂ ਦੇ ਪਏ ਸੀ ਤੜਕੇ ਦੇ, ਤੇ ਉਸ ਸੱਚ ਮੈਂ ਚੱਕੜੇ ਭੁੱਲ ਜਾਂਦਾ। ਉਧਰ ਮੇਰਾ ਕਬੂਤਰੀ ਨੇ ਦੂਜਾ ਅੰਡਾ ਵੀ ਲਾਤਾ। ਠੀਕ ਹੈ ਜੀ, ਉਧਰੋਂ ਮੈਨੂੰ ਲੱਗਦਾ ਉਹ ਆਪਾਂ ਚੈੱਕ ਕਰ ਲੈਂਦੇ ਹਾਂ। ਸਾਰਿਆਂ ਤੋਂ ਪਹਿਲਾਂ ਤਾਂ ਗਰਮ ਪਾਣੀ ਪਾ ਦਈਏ ਜੀ। ਅੱਜ ਮੰਜੇ ਮੁੰਜੇ ਬਾਹਰ ਹੀ ਪਏ ਆ, ਚੋਬਰ ਹੁਣੀ ਆਏ ਸੀ। ਠੀਕ ਹੈ ਜੀ, ਤਾਂ ਕਰਕੇ ਤੇ ਪਹਿਲਾਂ ਗਰਮ ਪਾਣੀ ਪਾ ਦਈਏ। ਚੋਬਰ ਹੁਣੀ ਅਮਰਪਾਲ ਮਤਲਬ। ਠੀਕ ਹੈ ਜੀ। ਤੇ ਇੱਕ ਨਾ ਪਾਣੀ ਪੂਣੀ ਪਾ ਦਈਏ ਗਰਮ, Kabootar ਪੀ ਲੈਣਗੇ। ਇੱਕ ਮਿੰਟ ਅੱਗੇ ਕਰ ਦਈਏ ਇੱਥੇ ਜੀ, ਫਿਰ ਕਬੂਤਰਾਂ ਨੂੰ ਪਤਾ ਲੱਗਦਾ ਐ, ਪਤਾ ਹੀ ਨਹੀਂ ਲੱਗਦਾ। ਲਓ ਲਓ, ਆਇਓ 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 ਆਇਓ, ਪੀ ਲਓ ਪੀ ਲਓ ਪੀ ਲਓ ਪੀ ਲਓ। ਆਹ ਦੇਖੋ ਇੱਥੋਂ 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 ਯਾਰ Kabootar ਪਤਾ ਨਹੀਂ ਕਿਉਂ ਨਹੀਂ ਪੀਂਦੇ ਆਏ ਇੱਥੋਂ ਆਣ ਕੇ ਪਾਣੀ। ਚੱਸ ਪਾਣੀ ਦੀ ਪੂਰੀ ਹੈ, ਪਰ ਅਜੇ ਪੂਰਾ ਐ ਪਤਾ ਜਿਹਾ ਨਹੀਂ ਲੱਗਿਆ ਵੀ ਕਿੱਥੋਂ ਪੀਣਾ, ਪਰ ਹੌਲੀ ਹੌਲੀ ਸਿੱਖ ਜਾਣਗੇ। ਇੱਕ ਕੁਝ Kabootar ਪੀ ਲੈਂਦੇ, ਕੁਝ ਨਹੀਂ ਪੀਤਾ ਜਾਂਦਾ ਕਈਆਂ ਤੋਂ, ਤਾਂ ਕਰਕੇ ਜੀ। ਤੇ ਬਾਕੀ ਜੋ ਸੱਚ ਬਲਬ ਵੀ ਖਰਾਬ ਹੋ ਗਿਆ, ਮੈਂ ਉਹ ਵੀ ਸਵੇਰੇ ਸਹੀ ਕਰਨਾ ਪੈਣਾ। ਆਹ ਬਲਬ ਉਹ ਚੋਬਰਾਂ ਨੂੰ ਸੱਦੂਗਾ, ਉਹ ਆਣ ਕੇ ਕਰ ਕੁਰ ਦੇਣਗੇ, ਆਪਣੇ ਤੁਹਾਨੂੰ ਪਤਾ ਵੀ ਨਹੀਂ ਹੋਣਾ। ਠੀਕ ਹੈ ਜੀ। ਤੇ ਬਾਕੀ ਦਾਣੇ ਦੂਣੇ ਹੋਰ ਪਾ ਦਈਏ, ਚੋਬਰ ਖਾ ਲੈਣਗੇ, ਨਹੀਂ ਤਾਂ ਤੜਕੇ ਆਪੇ ਖਾ ਲੈਣਗੇ। ਠੀਕ ਹੈ ਚੋਬਰੋ। ਤੇ ਬਾਕੀ ਕੰਮ ਡਨ ਹੈ ਇੱਧਰ ਦਾ। ਠੀਕ ਹੈ ਜੀ। ਤੇ ਹੁਣ ਆਪਾਂ ਦਾਣੇ ਦੂਣੇ ਪਾ ਦਈਏ, ਫਿਰ ਵਲੌਗ ਦੀ ਐਂਡਿੰਗ ਕਰਦੇ ਹਾਂ। ਠੀਕ ਹੈ ਜੀ। ਮੈਂ ਗਲਾਸ ਹੀ ਭਰ ਲਿਆਉਣਾ ਕਣ, ਆਹ ਇੱਕ ਹੀ ਗਲਾਸ ਵਾਧੂ ਆ ਦਾਣੇ ਪਾਣੀ ਦਾ। ਲਓ ਜੀ, ਇੱਕ ਗਲਾਸ ਚਾ ਭਰ ਲਿਆਂਦਾ, ਕੋਈ ਤਾਂ ਸਾਫ਼ ਹੈ ਤੇ ਉਹ ਉਧਰ ਤਾਂ ਮਤਲਬ ਆਹ ਟਰੇ ਤਾਂ ਸਾਫ਼ ਕੀਤੀ ਪਈ ਤੇ ਇਹਦੇ ਚ ਪਏ ਆ, ਥੋੜ੍ਹੇ ਜਿਹੇ ਹੀ ਪਾ ਦਿੰਨੇ ਆ ਯਾਰ, ਬਾਹਲੇ ਖਰਾਬ ਹੀ ਕਰਦੇ ਆ ਫਿਰ। ਠੀਕ ਹੈ ਚੋਬਰੋ। ਤੇ ਪਾਣੀ ਪੂਣੀ ਆਪੇ ਜਦੋਂ ਪੀਣ ਲੱਗੀ ਤਰੇ ਆਪੇ ਪੀ ਲੈਣਗੇ। ਲਓ ਜੀ, ਵਾਹ, ਇੰਨੀ ਕੀ ਪਾ ਦਿੰਨੇ ਆ, ਥੋੜ੍ਹੇ ਜਿਹੇ ਇੱਧਰ ਪਾ ਦਿੰਨੇ, ਖਾਣਗੇ ਖਾਣਗੇ, ਨਹੀਂ ਖਾਣਗੇ ਤਾਂ ਨਾ ਖਾਣ। ਠੀਕ ਹੈ ਜੀ। ਬਾਕੀ ਤਾਲਾ ਲਾ ਕੇ ਤੇ ਚੱਲਦੇ ਹੁਣ। ਰੱਜੇ ਤਾਂ Kabootar ਤਾਂ ਰੱਜੇ ਹੀ ਹੋਣਗੇ ਜਿਹੜੇ ਦਾਣੇ ਵਾਫਰ ਪਏ ਆ, ਪਰ ਕੋਈ ਨਹੀਂ, ਆਪਣੇ ਤੋਂ ਫਿਰ ਇੱਕ ਵਾਰ ਦਾਣੇ ਪਾ ਦਈਏ, ਦੂਜੀ ਵਾਰੀ ਨਾ ਪਈਏ ਰਿਹਾ ਨਹੀਂ ਜਾਂਦਾ। ਠੀਕ ਹੈ ਜੀ। ਤੇ ਦਾਣੇ ਵਾਪਸ ਪਾ ਤੇ ਇਹਦੇ 'ਚ ਮੈਂ ਜਿੰਨੇ ਕੁ ਵਧੇ ਸੀ, ਤੇ ਇਹਨੂੰ ਭਰੇ ਹੀ ਰੱਖਿਆ ਕਰਨਾ ਆਪਾਂ। ਹੁਣ ਚੱਲਦੇ ਹਾਂ ਜੀ, ਤਾਲੇ ਤੂਲੇ ਲਾ ਦਈਏ ਇੱਧਰਲੇ ਪਾਸੇ। ਆਹ ਕਮਰੇ ਦਾ ਤਾਲਾ ਪਤਾ ਨਹੀਂ ਮੈਂ ਕਿੱਥੇ ਰੱਖਤਾ, ਆਹ ਪਿਆ। ਆਹ ਤਾਲੇ ਤੂਲੇ ਲਾ ਕੇ ਇੱਧਰਲੇ ਰੂਮ ਦੇ ਚੱਲਦੇ ਹਾਂ ਪਰਲੇ ਘਰੇ ਜੀ। ਠੀਕ ਹੈ ਚੋਬਰੋ। ਤੇ ਬਸ ਵਲੌਗ ਦੀ ਕਰਦੇ ਹਾਂ ਐਂਡਿੰਗ। ਇੱਧਰ ਮੈਂ ਵੇਖ ਲਾਂ ਓਕੇ ਰਿਪੋਰਟ ਆ ਨਾ ਸਾਰੇ, ਬਸ ਕਿਸੇ ਨੇ ਨਹੀਂ ਪੀਣਾ, ਨਹੀਂ ਤਾਂ ਥੱਲੇ ਆਣ ਕੇ ਖੜ੍ਹ ਜਾਂਦੇ ਸਾਰੇ। ਜੇ ਦਾਣਾ ਪਾਣੀ ਖਾਣਾ ਹੁੰਦਾ, ਰੱਜੇ ਵੱਜੇ ਆ ਸਾਰੇ। ਠੀਕ ਹੈ ਚੋਬਰੋ। ਚਲੋ ਗੇਟ ਗੂਟ ਲਾ ਦਈਏ ਜੀ। ਲਓ ਜੀ, ਤੇ ਆ ਭਾਂਡੇ ਭੁੰਡੇ ਗਲਾਸ ਗਲੂਸ ਸਾਰੇ ਸੀ ਜਿਹੜੇ ਇਹਦੇ ਵਿੱਚ ਪਾਤੇ ਜੀ। ਠੀਕ ਹੈ ਚੋਬਰੋ, ਡੱਬੇ ਜੀ ਇਹਦੇ। ਤੇ ਹੁਣ ਕਰ ਦਈਏ ਵਲੌਗ ਦੀ ਐਂਡਿੰਗ ਜੀ। ਮਿਲਦੇ ਆ ਫਿਰ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦੇ ਵਿੱਚ। ਇੱਕ ਮਿੰਟ, ਅੱਖਾਂ 'ਚ ਬੈਟਰੀ ਵੱਜਦੀ ਆ, ਉਹ ਲਾਈਟ ਵੱਜਦੀ ਫਲੈਸ਼। ਤੇ ਘਰੇ ਜਾ ਕੇ ਇੱਕ ਮਿੰਟ, ਇੱਕ ਮਿੰਟ, ਚਾਨਣੇ 'ਚ ਐਂਡਿੰਗ ਕਰ ਦਈਏ। ਤੇ ਕਰਦੇ ਹਾਂ ਜੀ ਵਲੌਗ ਦੀ ਐਂਡਿੰਗ, ਮਿਲਦੇ ਆ ਫਿਰ ਕਿਸੇ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।